ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਹ ਪਵਿੱਤਰ ਕਥਾ ਸਾਨੂੰ ਉਸ ਅਟਲ ਸੱਚ ਤੇ ਰੂਬਰੂ ਕਰਵਾਵੇਗੀ ਜੋ ਹੰਕਾਰ ਨੂੰ ਤੋੜਦਾ ਹੈ, ਦਇਆ ਨੂੰ ਜਗਾਉਂਦਾ ਹੈ ਤੇ ਮਨੁੱਖ ਨੂੰ ਉਸ ਦੀ ਅਸਲ ਥਾਂ ਯਾਦ ਕਰਵਾਉਂਦਾ ਹੈ। ਸਾਹਿਬ ਸ੍ਰੀ Guru Nanak Dev Ji ਮਹਾਰਾਜ ਦੇ ਜੀਵਨ ਤੋਂ ਲਈ ਗਈ ਇਹ ਸਾਖੀ ਸਾਨੂੰ ਇਹ ਦਿਖਾਏਗੀ ਕਿ ਗੁਰੂ ਦੇ ਪਿਆਰਿਆਂ ਨਾਲ ਕੀਤਾ ਗਿਆ ਹੰਕਾਰ ਕਿਵੇਂ ਆਪਣੀ ਸਜ਼ਾ ਆਪ ਬਣ ਜਾਂਦਾ ਹੈ ਅਤੇ ਬ੍ਰਹਮ ਗਿਆਨੀ ਦੇ ਬਚਨ ਕਿਵੇਂ ਦਰਗਾਹ ਤੱਕ ਅਸਰ ਕਰਦੇ ਹਨ। ਅੱਜ ਅਸੀਂ Bhai Mardana Ji ਦੇ ਅਟਲ ਪ੍ਰੇਮ, Guru Nanak Dev Ji ਦੀ ਅਸੀਸ ਅਤੇ ਉਸ ਗੁਰਮਤਿ ਸੱਚ ਦੀ ਗੱਲ ਕਰਨ ਜਾ ਰਹੇ ਹਾਂ ਜੋ ਸਿਖਾਉਂਦਾ ਹੈ ਕਿ ਕਿਸੇ ਦੀ ਬੇਅਦਬੀ ਨਹੀਂ, ਸਗੋਂ ਮਾਫ਼ੀ, ਨਿਮਰਤਾ ਅਤੇ ਨਾਮ ਸਿਮਰਨ ਹੀ ਸੱਚਾ ਰਸਤਾ ਹੈ। ਆਓ ਇਸ ਸਾਖੀ ਨੂੰ ਬਹੁਤ ਹੀ ਪਿਆਰ ਨਾਲ ਸੁਣਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਦਿਨ ਜਦੋਂ ਸਾਹਿਬ ਸ੍ਰੀ Guru Nanak Dev Ji ਮਹਾਰਾਜ ਕਿਸੇ ਨਗਰ ਵਿੱਚ ਪਹੁੰਚੇ ਆ, ਨਾਲ ਉਹਨਾਂ ਦੇ Bhai Mardana Ji ਹਨ। ਜਦੋਂ ਮਹਾਰਾਜ ਅੱਗੇ ਅੱਗੇ ਜਾ ਰਹੇ ਆ ਤੇ ਪਿੱਛੇ ਪਿੱਛੇ Bhai Mardana Ji, ਤੇ ਉਸ ਨਗਰ ਵਿੱਚ ਇੱਕ ਚੌਧਰੀ ਵੀ ਰਹਿੰਦਾ ਸੀ। ਉਹ ਬਹੁਤ ਹੀ ਹੰਕਾਰਿਆ ਹੋਇਆ ਸੀ, ਜਿਹਨੂੰ ਆਪਣੇ ਰੁਤਬੇ ਦਾ ਇੰਨਾ ਮਾਣ ਸੀ, ਮਾਇਆ ਦਾ ਇੰਨਾ ਹੰਕਾਰ ਸੀ। ਕਹਿੰਦਾ ਸੀ, ਮੈਂ ਹੀ ਆ, ਮੇਰੇ ਸਾਹਮਣੇ ਦੂਜਾ ਕੀ ਆ। ਉਹ ਵੀ ਘੋੜੇ ਤੇ ਚੜ੍ਹ ਕੇ ਆਇਆ, ਘੋੜੇ ਤੇ ਸਵਾਰ ਹੈ। ਉਹਨੇ ਆਉਂਦਿਆਂ ਸਾਰ ਹੀ ਜਦੋਂ ਦੇਖਿਆ ਕਿ ਰਸਤੇ ਵਿੱਚ Bhai Mardana Ji ਤੁਰੇ ਜਾ ਰਹੇ ਆ, ਉਹਨੇ ਖਿੱਚ ਕੇ ਲੱਤ ਭਾਈ ਸਾਹਿਬ Bhai Mardana Ji ਦੇ ਮਾਰੀ ਆ। ਨਾਲੇ ਇੱਕ ਗੱਲ ਵੀ ਆਖੀ ਆ, ਸਖਤ ਬਚਨ ਕਹੇ ਲੱਤ ਮਾਰ ਕੇ, ਪਤਾ ਕੀ ਹੁੰਦਾ ਆ? ਕੀ ਤੂੰ ਕਰਾਈਏ ਦਾ ਡੂਮ ਹੈ, ਤੈਨੂੰ ਇੰਨਾ ਵੀ ਨਹੀਂ ਪਤਾ ਜਦੋਂ ਵੱਡੇ ਬੰਦੇ ਨੇ ਲੰਘਣਾ ਹੋਵੇ ਰਸਤਾ ਛੱਡ ਕੇ ਤੁਰੀਦਾ ਹੁੰਦਾ, ਰਸਤਾ ਛੱਡ ਕੇ ਤੁਰਿਆ ਕਰ, ਅੱਜ ਤੋਂ ਬਾਅਦ ਤੈਨੂੰ ਨਹੀਂ ਪਤਾ। ਇੱਥੋਂ ਚੌਧਰੀ ਲੰਘ ਰਿਹਾ ਆ। ਚੌਧਰੀ ਜਦੋਂ Bhai Mardana Ji ਦੇ ਲੱਤ ਵੱਜੀ, ਇੱਕਦਮ ਲੱਤ ਸਹਾਰ ਨਾ ਸਕੇ ਤੇ ਡਿੱਗ ਪਏ। ਮਹਾਰਾਜ ਜੀ ਪਿੱਛੇ ਘੁੰਮ ਕੇ ਵੇਖਦੇ ਆ, Bhai Mardana Ji ਨੂੰ ਕਹਿੰਦੇ ਆ, ਮਰਦਾਨਿਆ ਸੰਭਲ ਕੇ ਚੱਲਿਆ ਕਰ, ਇੱਥੇ ਇੱਕ ਪਾਸੇ ਹੋ ਕੇ ਚੱਲਿਆ ਕਰ। ਮਹਾਰਾਜ ਨੇ ਇਹ ਵੀ ਪੁੱਛਿਆ, ਮਰਦਾਨਿਆ ਕਿਤੇ ਸੱਟ ਤਾਂ ਨਹੀਂ ਵੱਜੀ, ਬਚਾਅ ਹੋ ਗਿਆ? ਭਾਈ ਜੀ ਕਹਿਣ ਲੱਗੇ, ਸਤਿਗੁਰ ਜੀ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਆ, ਇਸ ਗੱਲ ਦਾ ਕੋਈ ਗਮ ਨਹੀਂ ਕਿ ਉਹ ਚੌਧਰੀ ਨੇ ਮੇਰੇ ਲੱਤ ਮਾਰੀ ਹੈ। ਮੈਨੂੰ ਦੁੱਖ ਇਸ ਗੱਲ ਦਾ ਹੈ ਮਹਾਰਾਜ, ਉਹ ਦੁੱਖ ਮੇਰੇ ਤੋਂ ਸਹਿਣ ਨਹੀਂ ਹੁੰਦਾ। ਮਹਾਰਾਜ ਕਹਿੰਦੇ, ਭਾਈ ਤੈਨੂੰ ਕਿਹੜੀ ਗੱਲ ਦਾ ਦੁੱਖ ਹੈ? ਭਾਈ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਮੇਰੇ ਤੋਂ ਇਹ ਸੁਣਿਆ ਨਹੀਂ ਜਾਂਦਾ ਕਿ ਚੌਧਰੀ ਤੁਹਾਨੂੰ ਕਰਾਹੀਆ ਆਖੇ ਜਾਂ ਦੁਨੀਆ ਦਾ ਕੋਈ ਵੀ ਬੰਦਾ ਤੁਹਾਨੂੰ ਕਰਾਹੇ ਪਾਉਣ ਵਾਲਾ ਕਰਾਹੀਆ ਸ਼ਬਦ ਵਰਤੇ। ਤੁਹਾਡੇ ਲਈ ਇਹ ਮੇਰੇ ਤੋਂ ਸਹਿਣ ਨਹੀਂ ਹੁੰਦਾ। ਮੈਨੂੰ ਕੋਈ ਡੂਮ ਕਹੇ, ਮਰਾਸੀ ਕਹੇ, ਮੈਂ ਜਰ ਸਕਦਾ ਹਾਂ, ਪਰ ਮਹਾਰਾਜ ਤੁਹਾਨੂੰ ਕੋਈ ਕਹੇ ਮੇਰੇ ਤੋਂ ਜਰਿਆ ਨਹੀਂ ਜਾਂਦਾ। ਇਹ Bhai Mardana Ji ਦਾ ਪਿਆਰ ਹੈ ਕਿ ਉਹਨਾਂ ਤੋਂ ਆਪਣੇ ਗੁਰੂ ਦੀ ਬੇਅਦਬੀ ਸਹਾਰੀ ਨਹੀਂ ਜਾਂਦੀ। ਇਸ ਤਰ੍ਹਾਂ Bhai Mardana Ji ਨੇ ਜਦੋਂ ਸ਼ਬਦ ਆਖਿਆ, ਉਹ ਸ਼ਬਦ ਉਸ ਚੌਧਰੀ ਨੂੰ ਸੰਬੋਧਿਤ ਕਰਕੇ ਕਹਿਆ ਕਿ ਜਿਸ ਚੌਧਰੀ ਨੇ ਆਪਣੇ ਮਾਣ ਹੰਕਾਰ ਵਿੱਚ ਮੇਰੇ ਗੁਰੂ ਨੂੰ ਕਰਾਹੀਆ ਆਖਿਆ ਹੈ, ਐਸੀ ਥਾਂ ਤੇ ਡਿੱਗੇ ਜਿੱਥੇ ਇਹਨੂੰ ਪਾਣੀ ਵੀ ਨਸੀਬ ਨਾ ਹੋਵੇ। ਇਹਨੇ ਮੇਰੇ ਗੁਰੂ ਨੂੰ ਕਰਾਹੀਆ ਕਿਹਾ ਹੈ, ਮੇਰੇ ਗੁਰੂ ਦੀ ਬੇਇੱਜ਼ਤੀ ਕੀਤੀ ਹੈ। ਸੱਚੇ ਪਾਤਸ਼ਾਹ ਜੀ ਨੇ ਇੱਕਦਮ Bhai Mardana Ji ਦੇ ਮੁੱਖ ਤੇ ਹੱਥ ਰੱਖਿਆ ਤੇ ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਸਾਡੇ ਨਾਲ ਰਹਿੰਦੇ ਹੋ, ਸਾਡੇ ਪਿਆਰੇ ਸਾਥੀ ਹੋ ਤੇ ਤੁਹਾਡੀ ਅਵਸਥਾ ਬ੍ਰਹਮ ਗਿਆਨੀ ਦੀ ਆ। ਜੋ ਬੋਲੋਗੇ ਉਹ ਦਰਗਾਹ ਵਿੱਚ ਵੀ ਸੁਣਿਆ ਜਾਂਦਾ ਹੈ, ਇੱਥੇ ਤਾਂ ਮੰਨਿਆ ਜਾਣਾ ਹੀ ਆ। ਜੋ ਕਹੋਗੇ ਨਾ ਦਰਗਾਹ 'ਚ ਧਰਮਰਾਜ ਨੂੰ ਵੀ ਮੰਨਣਾ ਪਵੇਗਾ। ਇਸ ਕਰਕੇ ਆਪਣਾ ਜਿਹੜਾ ਮਨ ਹੈ ਇਸ ਨੂੰ ਟਿਕਾ ਕੇ ਵਿੱਚ ਲੈ ਆਓ। ਆਪਾਂ ਬੈਠੀਏ, ਬੈਠ ਕੇ ਹਰੀ ਦਾ ਜਸ ਕਰੀਏ। ਇਸ ਤਰ੍ਹਾਂ ਦੇ ਸ਼ਬਦ ਨਹੀਂ ਸਾਨੂੰ ਆਖਣੇ ਚਾਹੀਦੇ, ਕਿਉਂਕਿ ਕਹੀ ਹੋਈ ਗੱਲ ਨੂੰ ਮਨ ਤੇ ਨਹੀਂ ਲਾਉਣਾ ਚਾਹੀਦਾ। ਮਹਾਰਾਜ ਕਹਿੰਦੇ, ਦੇਖੋ ਸਾਹਮਣੇ Bhai Mardana Ji ਕਿੰਨੇ ਰਮਣੀਕ ਜਗ੍ਹਾ ਹੈ, ਆਪਾਂ ਉੱਥੇ ਬੈਠਦੇ ਹਾਂ, ਕੀਰਤਨ ਕਰਦੇ ਹਾਂ। ਇਹੋ ਕਹਿ ਕੇ ਥੋੜ੍ਹਾ ਜਿਹਾ ਕਦਮ ਮਹਾਰਾਜ ਜੀ ਅੱਗੇ ਵੱਧਦੇ ਆ। ਉੱਥੇ ਸਤਿਗੁਰ ਜੀ ਅੱਖਾਂ ਮੀਟ ਕੇ ਬੈਠ ਜਾਂਦੇ ਆ। Bhai Mardana Ji ਰਬਾਬ ਵਜਾਉਂਦੇ ਆ, ਸਤਿਗੁਰ ਜੀ ਸ਼ਬਦ ਗਾਇਨ ਕਰਦੇ ਆ। ਇੰਨੀ ਸੁੰਦਰ ਰਬਾਬ ਵਜਾਈ Bhai Mardana Ji ਨੇ, ਮਹਾਰਾਜ ਨੇ ਬਹੁਤ ਸੋਹਣਾ ਕੀਰਤਨ ਕੀਤਾ, ਸ਼ਬਦ ਪੜ੍ਹਿਆ। ਸ਼ਬਦ ਦੀ ਸਮਾਪਤੀ ਜਦੋਂ ਹੋ ਰਹੀ ਆ, ਉਸ ਤੋਂ ਬਾਅਦ ਉੱਥੇ ਕਿਸੇ ਦੀ ਹਾਏ ਹਾਏ ਦੀ ਆਵਾਜ਼ ਆ ਰਹੀ ਹੈ। ਕੋਈ ਹਾਏ ਹਾਏ ਕਰ ਰਿਹਾ ਆ, ਪਾਣੀ ਪਾਣੀ ਪੁਕਾਰ ਰਿਹਾ ਆ। ਸਤਿਗੁਰ ਮਹਾਰਾਜ ਨੇ ਸ਼ਬਦ ਦੀ ਸਮਾਪਤੀ ਤੋਂ ਬਾਅਦ Bhai Mardana Ji ਨੂੰ ਪੁੱਛਿਆ, ਦੇਖੋ ਜੀ ਇੱਥੇ ਕੌਣ ਹੈ ਜੋ ਇਸ ਤਰ੍ਹਾਂ ਦੇ ਸ਼ਬਦ ਕਹਿ ਰਿਹਾ ਆ, ਪਾਣੀ ਪਾਣੀ। Bhai Mardana Ji ਜਦੋਂ ਵੇਖਦੇ ਆ, ਇਹ ਤਾਂ ਉਹੀ ਚੌਧਰੀ ਆ ਜਿਹੜੇ ਘੋੜੇ ਤੇ ਸਵਾਰ ਹੋ ਕੇ ਆ ਰਿਹਾ ਸੀ, ਪੱਥਰ ਨਾਲ ਟਕਰਾ ਕੇ ਡਿੱਗ ਗਿਆ। ਘੋੜਾ ਕਿਤੇ, ਕਾਠੀ ਕਿਤੇ, ਆਪ ਕਿਤੇ ਹੋਣਾ। ਇੰਨੀਆਂ ਗੁੱਝੀਆਂ ਸੱਟਾਂ ਵੱਜ ਗਈਆਂ, ਉੱਠਿਆ ਨਹੀਂ ਜਾਂਦਾ। ਪਾਪੀ ਕਰਮ ਕਮਾਉਂਦੇ ਕਰਤੇ ਹਾਏ ਹਾਏ ਪਹਿਲਾਂ ਪਾਪੀ ਬੰਦੇ ਪਾਪ ਕਮਾਉਂਦੇ ਆ, ਮੁੜ ਕੇ ਹਾਏ ਹਾਏ ਕਰਦੇ ਆ। ਮਹਾਰਾਜ ਜੀ ਨੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਆ, ਪਾਣੀ ਪਾਣੀ ਕੌਣ ਪੁਕਾਰ ਰਿਹਾ ਹੈ, ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। Bhai Mardana Ji ਵੇਖਦੇ ਆ, ਇਹ ਤਾਂ ਚੌਧਰੀ ਆ, ਉਹੀ ਜਿਹਨੇ ਲੱਤ ਮਾਰੀ ਸੀ ਮੇਰੇ, ਹੁਣ ਪਾਣੀ ਪਾਣੀ ਪੁਕਾਰ ਰਿਹਾ ਆ। ਇਹ ਤਾਂ ਉਹ ਗੱਲ ਹੋ ਗਈ, ਹੰਕਾਰਿਆ ਸੋ ਮਾਰਿਆ। ਜਿਹਨੂੰ ਮਾਣ ਸੀ ਮੈਂ ਵੱਡਾ ਹਾਂ, ਮੇਰਾ ਰੁਤਬਾ ਵੱਡਾ, ਮੈਂ ਲੰਘਾਂ ਤੇ ਸਾਰੇ ਪਾਸੇ ਹੋ ਜਾਣ, ਦੂਜਿਆਂ ਨੂੰ ਕੀੜੇ ਮਕੌੜੇ ਸਮਝਣ ਵਾਲਾ ਅੱਜ ਡਿੱਗਿਆ ਪਿਆ ਆ। ਧਰਤੀ ਤੇ ਵੱਡੇ ਵੱਡੇ ਅਸੀਂ ਢਹਿੰਦੇ ਦੇਖੇ ਆ। ਮਰਦਾਨਾ ਜੀ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਆਏ ਆ, ਹੁਣ ਬੁਝੇ ਹੋਏ ਮਨ ਦੇ ਨਾਲ ਢਹਿੰਦੀ ਕਲਾ ਵਿੱਚ ਆ। ਚੌਧਰੀ ਅੱਖਾਂ ਉੱਪਰ ਨੂੰ ਕੀਤੀਆਂ, ਸਾਹਮਣੇ ਦੇਖਿਆ ਸਤਿਗੁਰ ਜੀ ਆ, Bhai Mardana Ji ਆ। ਮਨ 'ਚ ਖਿਆਲ ਆਇਆ, ਇਹ ਤਾਂ ਉਹੀ ਫਕੀਰ ਨੇ ਜਿਨ੍ਹਾਂ ਦੇ ਮੈਂ ਲੱਤ ਮਾਰੀ ਆ, ਹੁਣ ਕਹਿ ਰਿਹਾ ਮੈਨੂੰ ਪਾਣੀ ਪਿਆ ਦੋ, ਮੈਨੂੰ ਬਖਸ਼ ਲਓ, ਕਿਉਂਕਿ ਮੈਨੂੰ ਪਤਾ ਲੱਗ ਗਿਆ ਹੈ ਕਿ ਤੁਹਾਡੇ ਵਰਗੇ ਫੱਕਰ ਬੰਦਿਆਂ ਨਾਲ ਇਸ ਤਰ੍ਹਾਂ ਕਰਨ ਨਾਲ ਕਿੰਨੀ ਜਲਦੀ ਕਰਮਾਂ ਦੀ ਸਜ਼ਾ ਮਿਲ ਜਾਂਦੀ ਹੈ। ਲੱਤ ਮਾਰੀ ਹੈ ਇੱਕ ਰੱਬ ਦੇ ਪਿਆਰੇ ਨੇ, ਕਹਿੰਦਾ ਮੈਨੂੰ ਬਖਸ਼ ਲਓ, ਮੈਨੂੰ ਆਪ ਦੀ ਗਲਤੀ ਦਾ ਅਹਿਸਾਸ ਹੋ ਗਿਆ। ਮਹਾਰਾਜ ਨੇ ਪਤਾ ਕੀ ਆਖਿਆ ਕਿ ਮੈਂ ਕੀ ਬਖਸ਼ਣਾ ਏ Bhai Mardana Ji, ਇਹਨਾਂ ਦੇ ਤੂੰ ਲੱਤ ਮਾਰੀ ਆ, ਭਾਈ ਇਹੀ ਤੈਨੂੰ ਹੁਣ ਬਖਸ਼ ਸਕਦੇ ਆ। ਚੌਧਰੀ ਨੂੰ ਦਰਦ ਹੋ ਰਿਹਾ ਸੀ, ਜਿਵੇਂ ਮੰਨ ਲਓ ਕਿਸੇ ਦਾ ਭਿਆਨਕ ਐਕਸੀਡੈਂਟ ਹੋ ਜਾਂ ਫਿਰ ਉਸੇ ਤਰ੍ਹਾਂ ਖੂਨ ਵੀ ਨਿਕਲਦਾ, ਗੁੱਝੀਆਂ ਸੱਟਾਂ ਵੀ ਵੱਜੀਆਂ ਨੇ, ਐਵੇਂ ਹਾਏ ਹਾਏ ਕਰ ਰਿਹਾ। ਸਤਿਗੁਰੂ ਜੀ ਇੰਨੇ ਦਿਆਲੂ ਕਿਰਪਾਲੂ ਤੇ Bhai Mardana Ji ਨੂੰ ਕਹਿੰਦੇ ਕਿ ਤੁਸੀਂ ਬਚਨ ਕੀਤੇ ਆ, ਹੁਣ ਤੁਹਾਡੇ ਬਚਨਾਂ ਨਾਲ ਹੀ ਸਭ ਕੁਛ ਹੋਇਆ ਆ, ਤੁਹਾਡੇ ਬਚਨਾਂ ਨਾਲ ਹੀ ਇਹਦਾ ਦਰਦ ਬੰਦ ਹੋਣਾ ਆ, ਅਸੀਂ ਨਹੀਂ ਕੁਝ ਕਰ ਸਕਦੇ। ਤੇ ਉਦੋਂ ਮਹਾਰਾਜ ਨੇ ਇਹ ਮਾਣ ਦਿੱਤਾ ਕਿ Bhai Mardana Ji ਨੂੰ ਤੇ ਮਹਾਰਾਜ ਨੂੰ। Bhai Mardana Ji ਕਹਿੰਦੇ ਆ, ਮਹਾਰਾਜ ਇਹਨੇ ਤੁਹਾਨੂੰ ਮਾੜਾ ਬੋਲਿਆ ਸੀ, ਮੈਂ ਸਹਾਰ ਨਹੀਂ ਸਕਦਾ, ਇਹਨੇ ਤੁਹਾਨੂੰ ਕਰਾਈਆ ਜਿਹੜਾ ਕਿਹਾ ਆ, ਇਹ ਸ਼ਬਦ ਵਰਤੇ ਆ, ਇਹ ਮੈਨੂੰ ਕੋਈ ਮਰਾਸੀ ਕਹੇ ਡੂਮ ਗਏ ਮੈਂ ਜਰ ਲੂੰਗਾ, ਪਰ ਆਪ ਜੀ ਨੂੰ ਮੰਦੇ ਸ਼ਬਦ ਕੋਈ ਬੋਲੇ ਉਹ ਮੇਤੋਂ ਜਰ ਨਹੀਂ ਹੁੰਦੇ, ਇਹਨੂੰ ਸਜ਼ਾ ਮਿਲ ਲੈਣ ਦਿਓ ਮਹਾਰਾਜ ਜੀ। ਆਪ ਜੀ ਦਾ ਬਚਨ, ਜਿਹੜੇ ਪਾਪੀ ਹੁੰਦੇ ਆ ਉਹਨਾਂ ਨੂੰ ਦੰਡ ਮਿਲਦਾ ਆ, ਮਹਾਰਾਜ ਨੂੰ ਕੀਤੀ ਸਜ਼ਾ ਮਿਲੇਗੀ, ਧਰਮਰਾਜ ਨੇ ਵੀ ਅਜੇ ਤਾਂ ਦੇਣੀ ਆ। ਪਰ ਮਹਾਰਾਜ ਕਹਿੰਦੇ ਆ, Bhai Mardana Ji ਨਹੀਂ, ਤੁਹਾਡੇ ਕੋਲ ਬ੍ਰਹਮ ਗਿਆਨ ਹੈ, ਬ੍ਰਹਮ ਗਿਆਨੀ ਦਾ ਇਹ ਕੰਮ ਨਹੀਂ ਹੁੰਦਾ, ਤੁਸੀਂ ਇਸ ਨੂੰ ਮਾਫ ਕਰ ਦਿਓ, ਇਹਦਾ ਦਰਦ ਹਟਾ ਦਿਓ।
ਇਹਨੂੰ ਪਾਣੀ ਪਿਲਾ ਦਿਓ, ਇਹਦੀ ਵੀ ਮੁਕਤੀ ਹੋ ਜਾਵੇਗੀ। ਹੁਣ ਤੁਸੀਂ ਹੀ ਹੋ ਜਿਹਦੀ ਮੁਕਤੀ ਕਰ ਸਕਦੇ ਹੋ, ਕਿਉਂਕਿ ਸੰਗਤ ਜੀ ਵੇਖੋ ਦੇਖੋ ਕਈ ਵਾਰ ਆਪਾਂ ਵੇਖਦੇ ਹਾਂ ਕਿ ਭਿਆਨਕ ਐਕਸੀਡੈਂਟ ਹੁੰਦਾ ਆ, ਬੰਦਾ ਬਚ ਜਾਂਦਾ ਹੈ, ਪਰ ਕਈ ਵਾਰ ਸਾਈਕਲ ਤੋਂ ਡਿੱਗ ਕੇ ਵੀ ਬੰਦੇ ਦੀ ਮੌਤ ਹੋ ਜਾਂਦੀ ਆ। ਤੇ ਕਈ ਵਾਰ ਘੋੜੇ 'ਤੇ ਜਿਹੜੇ ਸਵਾਰ ਹੁੰਦੇ ਆ, ਘੋੜੇ ਸਵਾਰ ਜਦੋਂ ਡਿੱਗਦੇ ਆ ਬੜੀ ਭੈੜੀ ਸੱਟ ਵੱਜਦੀ ਆ, ਥਾਂ ਟਿਕਾਣੇ ਵੱਜ ਜੇ ਤੇ ਕਿਤੇ ਸੱਟ 'ਤੇ ਬੰਦਾ ਮਰ ਜਾਂਦਾ ਆ। ਇਸੇ ਤਰ੍ਹਾਂ ਚੌਧਰੀ ਨਾਲ ਹੋਇਆ। ਫਿਰ Bhai Mardana Ji ਨੇ ਮਹਾਰਾਜ ਦੇ ਬਚਨ ਮੰਨੇ। ਨਦੀ ਵਗਦੀ ਸੀ, ਉੱਥੇ ਨਦੀ ਤੋਂ ਲਿਆਂਦਾ ਜਲ ਉਹਦੇ ਮੂੰਹ 'ਚ ਪਾਇਆ। ਫਿਰ ਕਿਤੇ ਜਾਗ ਆ ਕੇ ਉਹਦੇ ਪ੍ਰਾਣ ਪੰਖੇਰੂ ਨਿਕਲੇ ਆ। ਉਸ ਤੋਂ ਬਾਅਦ ਉਹਦੀ ਮੁਕਤੀ ਹੋਈ ਆ, ਕਿਉਂਕਿ Bhai Mardana Ji ਬ੍ਰਹਮ ਗਿਆਨੀ ਆ। ਕਿਸੇ ਬ੍ਰਹਮ ਗਿਆਨੀ ਦੇ ਹੱਥੋਂ ਕੋਈ ਜਲ ਛਕ ਲਵੇ ਫਿਰ ਉਹਦੀ ਮੁਕਤੀ ਹੋਣੀ ਆ। ਕਈ ਵਾਰ ਆਪਾਂ ਵੇਖਦੇ ਹਾਂ ਕਈ ਲੋਕ ਤਾਂ ਇੰਨੇ ਬਿਮਾਰ ਆ, ਮੌਤ ਮੰਗਦੇ ਆ, ਉਹਨਾਂ ਨੂੰ ਆਉਂਦੀ ਨਹੀਂ ਮੌਤ। ਤੇ ਕਈ ਵਾਰ ਬੰਦਾ ਚੰਗਾ ਭਲਾ ਹੁੰਦਾ ਆ, ਘਰੋਂ ਜਾਂਦਾ ਵਾਪਸ ਹੀ ਨਹੀਂ ਆਉਂਦਾ ਤੇ ਪਤਾ ਲੱਗਦਾ ਐਕਸੀਡੈਂਟ ਹੋ ਗਿਆ, ਉਹਦੀ ਮੌਤ ਹੋ ਗਈ ਆ। ਤੁਸੀਂ ਇਹ ਗੱਲ ਦੇਖੀ ਹੋਣੀ ਆ, ਪਿੰਡਾਂ ਸ਼ਹਿਰਾਂ ਵਿੱਚ ਕਈਆਂ ਨੂੰ ਇਹੋ ਜਿਹੀ ਬਿਮਾਰੀ ਲੱਗੀ ਆ, ਸਾਹ ਅਟਕੇ ਪਏ ਆ। ਇਹ ਦੁਨੀਆ ਵਿੱਚ ਕਿੰਨੇ ਲੋਕ ਆ ਦੁਖੀ ਬਹੁਤ ਆ। ਉਹਨਾਂ ਕਾਰਨ ਕੀ ਆ? ਵੱਡਾ ਕਾਰਨ ਤਾਂ ਇਹੀ ਆ ਕਿ ਗੁਰੂ ਦਾ ਬਚਨ ਨਹੀਂ ਮੰਨਦੇ। ਇਸੇ ਤਰ੍ਹਾਂ ਇੱਕ ਸਾਖੀ ਹੋਰ ਵੀ ਆਉਂਦੀ ਆ, ਜਦੋਂ ਮਹਾਰਾਜ ਤਲੰਬੇ ਸ਼ਹਿਰ ਵਿੱਚ ਗਏ ਆ, ਉੱਥੇ ਇੱਕ ਜ਼ਿਮੀਂਦਾਰ ਸੀ। ਮਹਾਰਾਜ ਨੇ ਜ਼ਿਮੀਂਦਾਰ ਦੇਖਿਆ ਮੱਕੀ ਦੇ ਖੇਤ ਕੋਲ ਖੜਾ ਸੀ। ਉਹਨੇ ਕੀ ਕੀਤਾ, ਮੱਕੀ ਦੇ ਖੇਤ ਕੋਲ ਜਿਹੜੇ ਟੰਡੇ ਹੁੰਦੇ ਆ ਉਹਨਾਂ ਨੂੰ ਛੱਲੀਆਂ ਲੱਗੀਆਂ ਸੀ। ਉਹਨਾਂ ਦੇ ਉੱਪਰਲੇ ਪਾਸੇ ਛੱਲੀ ਦੇ ਜਿਹੜੇ ਵਾਲ ਨਿਕਲਦੇ ਆ, ਉਹਨਾਂ ਵਿੱਚੋਂ ਇੱਕ ਮੱਕੀ ਦਾ ਦਾਣਾ ਗੁਰੂ ਗਰੀਬ ਨਿਵਾਜ ਸਤਿਗੁਰ ਦੀ ਨਜ਼ਰ ਪਈ, ਜਿਹਨੂੰ ਦੇਖ ਕੇ ਮਹਾਰਾਜ ਹੱਸ ਪਏ ਤੇ ਕਹਿਣ ਲੱਗੇ, ਵਾਹਿਗੁਰੂ ਬੜਾ ਬੇਅੰਤ ਹੈ। Bhai Mardana Ji ਕਹਿੰਦੇ ਆ, ਮਹਾਰਾਜ ਕੁਝ ਸਾਡੇ ਮੂਰਖਾਂ ਦੇ ਪੱਲੇ ਵੀ ਪਾ ਦਿਓ। ਕਹਿੰਦੇ ਆ, ਤੁਹਾਡਾ ਤੁਰਨਾ, ਤੁਹਾਡਾ ਬੈਠਣਾ, ਤੁਹਾਡਾ ਉੱਠਣਾ, ਬੋਲਣਾ, ਹੱਸਣਾ ਕਦੇ ਨਿਰਾਦਰ ਨਹੀਂ ਹੁੰਦਾ ਮਹਾਰਾਜ। ਇਹਦੇ ਅਰਥ ਹੁੰਦੇ ਆ, ਕੋਈ ਨਾ ਕੋਈ ਵਜ੍ਹਾ ਹੋਏਗੀ ਜੋ ਛੱਲੀਆਂ ਨੂੰ ਵੇਖ ਕੇ ਆਪ ਜੀ ਹੱਸੇ ਹੋ, ਮੱਕੀ ਨੂੰ ਵੇਖ ਕੇ ਹੱਸੇ ਹੋ। ਮਹਾਰਾਜ ਕਿਰਪਾ ਕਰੋ, ਮਹਾਰਾਜ ਮੈਨੂੰ ਇਹ ਵੀ ਗੁਪਤ ਭੇਦ ਦੇ ਦਿਓ। Bhai Mardana Ji ਨੂੰ ਪਤਾ ਸੀ ਇਹਦੇ ਵਿੱਚ ਗੁੱਝਾ ਭੇਤ ਹੈ। ਗੁਰੂ ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਕੋਲ ਖੜਾ ਜ਼ਿਮੀਂਦਾਰ ਵੀ ਇਹ ਗੱਲਾਂ ਸੁਣੀ ਜਾਵੇ। ਕਹਿੰਦਾ, ਦੋ ਫੱਕਰ ਬੰਦੇ ਕੀ ਗੱਲਾਂ ਕਰੀ ਜਾਂਦੇ ਆ? ਮਹਾਰਾਜ ਕਹਿੰਦੇ ਆ, ਜਿਹੜੀ ਛੱਲੀ ਦੇ ਉੱਪਰ ਦਾਣਾ ਨਜ਼ਰ ਆ ਰਿਹਾ ਆ, ਇਹਦਾ ਜਿਹੜਾ ਆਹਾਰ ਆ ਨਾ, ਇਹ ਜਿਹੜਾ ਖਾਣਾ ਆ, ਇਹ ਕੋਈ ਕੋਹਾਂ ਤੇ ਇੱਕ ਮੁਰਗੀ ਹੈ।
ਇੱਕ ਕੁੱਕੜੀ ਹੈ ਜਿਹਦੇ ਮੁਖ ਵਿੱਚ ਦਾਣਾ ਜਾਣਾ ਆ, ਉਹਨੇ ਇਹਨੂੰ ਖਾਣਾ ਆ। ਆਪਾਂ ਜਿਵੇਂ ਬਚਨ ਵੀ ਪੜ੍ਹਦੇ ਆ ਮਹਾਰਾਜ, ਉਹਦਾ ਨਾਮ ਲਿਖਿਆ ਆ ਮੁਰਗੀ ਦਾ, ਉਹਨੇ ਇਹਨੂੰ ਖਾਣਾ ਆ। ਹੁਣ ਜਿਹੜਾ ਜ਼ਿਮੀਂਦਾਰ ਸੀ ਉਹਨੇ ਸਾਰੀ ਗੱਲ ਸੁਣੀ ਆ, ਹੰਕਾਰ 'ਚ ਆ ਗਿਆ, ਹਉਮੈ 'ਚ ਆ ਗਿਆ। ਕਹਿਣ ਲੱਗਾ, ਫੱਕਰ ਬੰਦੇ ਮੈਨੂੰ ਕਮਲੇ ਲੱਗਦੇ ਆ, ਮੈਂ ਸਿਆਣੇ ਮੰਨਦਾ ਸੀ। ਜਦੋਂ ਇਹ ਗੱਲ ਸੁਣੀ ਆ, ਕਿਹੋ ਜਿਹੀ ਗੱਲ ਕਹੀ ਜਾਂਦੇ ਆ, ਜਿਹੜੀ ਫਸਲ ਮੈਂ ਬੀਜੀ ਆ, ਮੈਂ ਪਾਲੀ ਆ, ਮਿਹਨਤ ਕੀਤੀ ਆ, ਐ ਕਿਵੇਂ ਇਹਦਾ ਦਾਣਾ ਉਹ ਮੁਰਗੀ ਖਾ ਲਵੇਗੀ? ਮੈਂ ਕਰਕੇ ਦਿਖਾਊਂਗਾ, ਮੈਂ ਇਹ ਚੀਜ਼ ਹੀ ਨਿਬੇੜ ਦੇਣੀ ਆ, ਦਾਣਾ ਚੁੱਕ ਕੇ ਮੂੰਹ 'ਚ ਪਾ ਲੈਣਾ ਆ। ਹੁਣ ਸਤਿਗੁਰ ਮਹਾਰਾਜ ਦੇ ਬਚਨ ਸੁਣ ਰਿਹਾ ਸੀ, ਹੰਕਾਰ 'ਚ ਆ ਗਿਆ। ਖੇਤ ਦਾ ਮਾਲਕ ਕਹਿੰਦਾ, ਬਹੁਤ ਹੋ ਗਿਆ ਤੁਹਾਡੀਆਂ ਗੱਲਾਂ। ਮਹਾਰਾਜ ਨੂੰ ਕਹਿੰਦਾ, ਤੁਹਾਨੂੰ ਝੂਠ ਸਾਬਤ ਕਰਦਾ। ਅੱਕਿਆ ਕਹਿੰਦਾ ਸੀ, ਇੱਥੇ ਪਖੰਡੀ ਤੁਹਾਡੇ ਵਰਗੇ ਬੜੇ ਤੁਰੇ ਫਿਰਦੇ ਆ, ਪਰ ਅੱਜ ਦੀਨ ਦੁਨੀਆ ਦੇ ਪਾਤਸ਼ਾਹ ਜੀ ਉਹਦੇ ਖੇਤ ਵਿੱਚ ਆਏ ਆ, ਪਰ ਉਹਨੂੰ ਪਤਾ ਨਹੀਂ। ਉਹਨੇ ਛੱਲੀ ਤੋੜ ਕੇ ਉਹੀ ਦਾਣਾ ਕਾਹਲੀ ਕਾਹਲੀ ਤੇਜ਼ੀ ਨਾਲ ਮੁਖ ਵਿੱਚ ਪਾਉਣਾ ਚਾਹਿਆ। ਇਹੋ ਜਿਹੇ ਭਾਣਾ ਵਰਤਿਆ, ਉਹਨੂੰ ਹੱਥੂ ਆ ਗਿਆ, ਦਾਣਾ ਨੱਕ 'ਚ ਫਸ ਗਿਆ। ਨੇੜੇ ਤੇੜੇ ਕੋਈ ਹਕੀਮ ਨਹੀਂ ਸੀ। ਹਕੀਮ ਨਾ ਹੋਣ ਕਾਰਨ ਪਿੰਡ ਦੇ ਲੋਕ ਉਹਨੂੰ ਕਈ ਕੋਹਾਂ 'ਤੇ ਇੱਕ ਹਕੀਮ ਰਹਿੰਦਾ ਹੁੰਦਾ ਸੀ, ਚੰਗਾ ਸੀ, ਉਹ ਇਲਾਜ ਕਰਵਾਉਣ ਲਈ ਉਹਦੇ ਕੋਲ ਗਏ। ਹਕੀਮ ਨੇ ਦਵਾਈ ਦਿੱਤੀ, ਜਿਹਨੇ ਨਾਲ ਉਸਨੂੰ ਛਿੱਕ ਆਈ ਤੇ ਜਦੋਂ ਛਿੱਕ ਆਈ ਉਹ ਦਾਣਾ ਬੁੜਕ ਕੇ ਦੂਰ ਡਿੱਗ ਪਿਆ। ਉੱਥੇ ਇੱਕ ਮੁਰਗੀ ਰੱਖੀ ਹੋਈ ਸੀ ਜਿਹੜੀ ਚੋਗਾ ਚੁਗ ਰਹੀ ਸੀ। ਉਹ ਹਕੀਮ ਜੀ ਨੇ ਉਹ ਦਾਣਾ ਦੇਖ ਕੇ ਝੱਟ ਆਈ ਆਪਣੇ ਮੂੰਹ 'ਚ ਉਹਨੇ ਪਾ ਲਿਆ। ਜਦੋਂ ਇਹ ਸਾਰੀ ਵਾਰਤਾ ਉਹੀ ਜ਼ਿਮੀਂਦਾਰ ਨੇ ਆਖਿਆ, ਧੰਨ ਫਕੀਰ, ਧੰਨ Guru Nanak Dev Ji, ਧੰਨ ਗੁਰੂ ਨਾਨਕ ਜੀ, ਜਿਨ੍ਹਾਂ ਨੇ ਕੋਹਾਂ ਦਾ ਰਿਜ਼ਕ ਇੰਨੀ ਛੇਤੀ ਇੱਥੇ ਪਹੁੰਚਾ ਦਿੱਤਾ। ਕਮਾਲ ਦੀ ਗੱਲ ਆ ਸੰਗਤ ਜੀ, ਦੇਖੋ ਕਿੱਡੀ ਵੱਡੀ ਗੱਲ ਆ। ਮਹਾਰਾਜ ਜੀ ਕਹਿੰਦੇ ਆ, ਬੰਦੇ ਰੋਟੀ ਦੀ ਖਾਤਰ ਤੂੰ ਚਿੰਤਾ ਕਰ ਕਰਕੇ ਕਿਉਂ ਇੰਨਾ ਪਰੇਸ਼ਾਨ ਹੋਈ ਜਾਂਦਾ ਹੈ? ਜੋ ਕੁਝ ਰੱਬ ਨੇ ਤੈਨੂੰ ਦੇਣ ਦਾ ਫੈਸਲਾ ਕੀਤਾ ਆ, ਆਪੇ ਹੀ ਤੈਨੂੰ ਦੇ ਰਿਹਾ ਆ। ਜਿਸ ਤਰ੍ਹਾਂ ਜੀਆਂ ਨੇ ਰੋਜੀ ਪਾਉਣੀ ਆ, ਉਹਦੇ ਬਾਰੇ ਫਰਮਾਨ ਵੀ ਜਾਰੀ ਕਰਦਾ ਹੈ। ਉਹਦੇ ਬਿਨਾਂ ਦੂਜਾ ਹੈ ਨਹੀਂ ਕੋਈ, ਇਸ ਕਰਕੇ ਇਹ ਫਿਕਰ ਨਹੀਂ ਕਰੀਦਾ ਚਾਹੀਦਾ। ਮਹਾਰਾਜ ਦੇ ਬਚਨ ਸੱਚੇ ਹੁੰਦੇ ਆ। ਜ਼ਿਮੀਂਦਾਰ ਆਕੜਿਆ ਸੀ, ਚੌਧਰੀ ਵੀ ਆਕੜਿਆ ਸੀ। ਆਕੜ ਜਿਹੜੀ ਕੋਹਾਂ ਦੂਰ ਹੋ ਗਈ। ਮਹਾਰਾਜ ਤੋਂ ਜ਼ਿਮੀਂਦਾਰ ਨੇ ਮਾਫੀ ਮੰਗੀ, ਫਿਰ ਆਖਿਆ, ਮੇਰੇ ਖੇਤਾਂ ਨੂੰ ਭਾਗ ਲਾ ਦਿਓ। ਉਸ ਨੇ ਮਹਾਰਾਜ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਹੈ। ਸਤਿਗੁਰੂ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰ ਦਿੰਦੇ ਆ। ਕਈ ਵਾਰ ਆਪਾਂ ਵੀ ਫਿਕਰ ਕਰੀ ਜਾਂਦੇ ਆ, ਸਾਨੂੰ ਰਿਜ਼ਕ ਕਿਵੇਂ ਜੁੜੇਗਾ? ਬੰਦੇ ਨੂੰ ਬੜੀ ਚਿੰਤਾ ਹੈ, ਪਰ ਪਰਿੰਦੇ ਨਹੀਂ ਇਹ ਗੱਲ ਦਾ ਫਿਕਰ ਕਰਦੇ, ਉਹ ਜਮ੍ਹਾਂ ਨਹੀਂ ਕਰਦੇ। ਉਹਨਾਂ ਨੂੰ ਵਿਸ਼ਵਾਸ ਹੈ ਜਿਹਨੇ ਅੱਜ ਦਿੱਤਾ ਆ ਕੱਲ੍ਹ ਵੀ ਦਊਗਾ। ਇਹ ਵੀ ਬਾਬਾ ਨਾਨਕ ਜੀ ਦਾ ਬਚਨ। ਇਸੇ ਤਰ੍ਹਾਂ ਉਹਨਾਂ ਨੇ ਜ਼ਿਮੀਂਦਾਰ ਦਾ ਮਾਣ ਤੋੜਿਆ, ਚੌਧਰੀ ਦਾ ਹੰਕਾਰ ਟੁੱਟਿਆ। ਸਾਖੀ ਵਿੱਚੋਂ ਬੜੀ ਪਿਆਰੀ ਗੱਲ ਮਿਲਦੀ ਆ ਕਿ ਕਦੇ ਵੀ ਆਪਾਂ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਮੌਤ ਸਭ ਨੂੰ ਆਉਂਦੀ ਆ, ਜਿਊਣਾ ਸਭ ਨੂੰ ਨਹੀਂ ਆਉਂਦਾ, ਸਭ ਨੇ ਮਰਨਾ ਹੀ ਆ, ਵਿਛੋੜਾ ਸਭ ਨੂੰ ਪੈਣਾ ਹੀ ਆ। ਸੋ ਆਓ ਆਪਾਂ ਵੀ Bhai Mardana Ji ਦੇ ਨਾਮ ਦਾ ਸਿਮਰਨ ਕਰੀਏ, ਗੁਰੂ ਸ਼ਬਦਾਂ ਦਾ ਜਾਪ ਕਰੀਏ ਤੇ ਆਪਣੀ ਜ਼ਿੰਦਗੀ ਨੂੰ ਸਵਾਰੀਏ। ਸਾਧ ਸੰਗਤ ਜੀ, ਅੱਜ ਦੀ ਇਸ ਪਵਿੱਤਰ ਸਾਖੀ ਦੇ ਅੰਤ ਤੇ Guru Nanak Dev Ji ਮਹਾਰਾਜ ਸਾਨੂੰ ਇਹੀ ਗਹਿਰੀ ਸਿੱਖਿਆ ਦੇ ਕੇ ਜਾਂਦੇ ਆ ਕਿ ਹੰਕਾਰ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ, ਦਇਆ ਮਨੁੱਖ ਨੂੰ ਪਰਮਾਤਮਾ ਨਾਲ ਜੋੜ ਦਿੰਦੀ ਹੈ। Bhai Mardana Ji ਦਾ ਆਪਣੇ ਗੁਰੂ ਪ੍ਰਤੀ ਅਟਲ ਪ੍ਰੇਮ, ਗੁਰੂ ਸਾਹਿਬ ਦੀ ਅਸੀਮ ਕਰੁਣਾ ਸਾਨੂੰ ਸਿਖਾਉਂਦੀ ਹੈ ਕਿ ਬ੍ਰਹਮ ਗਿਆਨੀ ਦਾ ਮਾਰਗ ਬਦਲੇ ਦਾ ਨਹੀਂ, ਬਲਕਿ ਮਾਫੀ, ਨਿਮਰਤਾ ਅਤੇ ਨਾਮ ਸਿਮਰਨ ਦਾ ਹੈ। ਆਓ ਅਸੀਂ ਵੀ ਆਪਣੇ ਜੀਵਨ ਵਿੱਚ ਹੰਕਾਰ, ਕ੍ਰੋਧ ਅਤੇ ਲਾਲਚ ਨੂੰ ਤਿਆਗ ਕੇ ਗੁਰੂ ਦੇ ਬਚਨਾਂ ਤੇ ਪੂਰਨ ਭਰੋਸਾ ਰੱਖੀਏ, ਪਰਾਇਆ ਦੁੱਖ ਸਮਝੀਏ, ਨਾਮ ਨਾਲ ਜੁੜ ਕੇ ਆਪਣੀ ਜ਼ਿੰਦਗੀ ਸਫਲ ਬਣਾਈਏ। ਸਾਧ ਸੰਗਤ ਜੀ, ਅੱਜ ਦੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਚੰਗੀ ਲੱਗੀ ਜਾਂ ਫਿਰ ਕੋਈ ਹੋਰ ਸਾਖੀ ਦੇਖਣਾ ਚਾਹੁੰਦੇ ਆ ਤਾਂ ਨੀਚੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।